ਅਤੇ ਹੁਣ ਖਬਰਾਂ ਵਿਸਥਾਰ ਨਾਲ। ਆਵਾਜ਼ ਮੁਲਾਜ਼ਮਾਂ ਦੀ ਸਾਂਝਾ ਸੰਘਰਸ਼ ਮੋਰਚਾ ਦੀ ਅਗਵਾਈ ਹੇਠ ਸੀਟੂ ਯੂਨੀਅਨ, ਸੇਵਾਦਾਰ ਇਮਪਲਾਇਜ਼ ਯੂਨੀਅਨ, ਤਾਲਮੇਲ ਦਲ, ਸਫਾਈ ਮਜ਼ਦੂਰ ਯੂਨੀਅਨ, BMS ਯੂਨੀਅਨ ਅਤੇ ਸੀਵਰੇਜ ਇਮਪਲਾਇਜ ਯੂਨੀਅਨ ਦੇ ਇੱਕ ਵਫਦ ਨੇ ਨਗਰ ਨਿਗਮ ਦੇ ਕਮਿਸ਼ਨਰ ਬਿਕਰਮਜੀਤ ਸਿੰਘ ਸ਼ੇਰਗਿੱਲ ਨਾਲ ਮੁਲਾਕਾਤ ਕੀਤੀ ਅਤੇ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਲੈ ਕੇ ਇੱਕ ਮੰਗ ਪੱਤਰ ਸੌਂਪਿਆ। ਇਸ ਮੰਗ ਪੱਤਰ ਵਿੱਚ ਇਨ੍ਹਾਂ ਯੂਨੀਅਨਾਂ ਨੇ ਮੰਗ ਕੀਤੀ ਕਿ ਮੁਲਾਜ਼ਮਾਂ ਨੂੰ ਸਮੇਂ ਤੇ ਤਨਖਾਹ ਦਿੱਤੀ ਜਾਵੇ, ਆਊਟਸੋਰਸ ਮੁਲਾਜ਼ਮਾਂ ਨੂੰ ਡੀਸੀ ਰੇਟ ਤੇ ਰੱਖਿਆ ਜਾਵੇ, ਤਰਸ ਦੇ ਆਧਾਰ ਤੇ ਰੱਖੇ ਜਾਣ ਵਾਲੇ ਮੁਲਾਜ਼ਮਾਂ ਨੂੰ ਨਿਯੁਕਤੀ ਪੱਤਰ ਦਿੱਤੇ ਜਾਣ ਅਤੇ ਆਟੋ ਵਰਕਸ਼ਾਪ ਹਾਥੀ ਗੇਟ ਦੇ ਵਿਕਾਸ ਕਾਰਜ ਛੇਤੀ ਤੋਂ ਛੇਤੀ ਕਰਾਏ ਜਾਣ। ਨਗਰ ਨਿਗਮ ਦੇ ਕਮਿਸ਼ਨਰ ਬਿਕਰਮਜੀਤ ਸਿੰਘ ਸ਼ੇਰਗਿੱਲ ਨੇ ਆਖਿਆ ਕਿ ਮੰਗਲਵਾਰ ਸੋਲਾਂ ਸਤੰਬਰ ਦੁਪਹਿਰ ਦੋ ਵਜੇ ਨਗਰ ਨਿਗਮ ਦਫ਼ਤਰ ਵਿਖੇ ਇਹਨਾਂ ਜਥੇਬੰਦੀਆਂ ਨਾਲ ਮੀਟਿੰਗ ਕਰਕੇ ਮੁਸ਼ਕਲਾਂ ਦਾ ਹੱਲ ਕੀਤਾ ਜਾਵੇਗਾ। ਨਗਰ ਨਿਗਮ ਕਮਿਸ਼ਨਰ ਨੂੰ ਮਿਲੇ ਵਫਦ ਵਿੱਚ ਪ੍ਰਧਾਨ ਆਸ਼ੂ ਨਾਹਰ, ਸੁਰਿੰਦਰ ਸ਼ਰਮਾ ਸੋਨੂ, ਚੇਅਰਮੈਨ ਰਾਜਕੁਮਾਰ ਰਾਜੂ, ਸਕੱਤਰ ਰਾਜ ਕਲਿਆਣ, ਮੀਤ ਪ੍ਰਧਾਨ ਜੁਗਲ ਕਿਸ਼ੋਰ ਲਾਲੀ, ਅਸ਼ੋਕ ਹੰਸ, ਰਾਜੇਸ਼ ਕੁਮਾਰ ਅਤੇ ਰਾਜਕੁਮਾਰ ਸਮੇਤ ਵੱਡੀ ਗਿਣਤੀ ਵਿੱਚ ਮੁਲਾਜ਼ਮ ਮੌਜੂਦ ਸਨ।
ਦੇਖੋ ਜੀ, ਅੱਜ ਸਾਂਝੀ ਸੰਘਰਸ਼ ਕਮੇਟੀ ਨੇ ਆਵਾਜ਼ ਮੁਲਾਜ਼ਮਾਂ ਦੀ ਨੇ ਇੱਕ ਮੰਚ ਤੇ ਇਕੱਠੇ ਹੋ ਕੇ ਅੱਜ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਬਹੱਤਰ ਘੰਟੇ ਦਾ ਅਲਟੀਮੇਟਮ ਦਿੱਤਾ ਵਾ, ਜਿਸ ਦੇ ਵਿੱਚ ਸਾਡੀਆਂ ਬਹੁਤ ਹੀ ਜੈਨੂਅਨ ਡਿਮਾਂਡਸ ਨੇ ਜਿਹੜੀਆਂ ਮਾਨਯੋਗ ਕਮਿਸ਼ਨਰ ਸਾਹਿਬ ਦੇ ਨਾਲ ਹੀ ਬੈਠ ਕੇ ਹੱਲ ਹੋਣ ਵਾਲੀਆਂ ਨੇ, ਜਿਸ ਦੇ ਵਿੱਚ ਤਰ੍ਹਾਂ ਕਿ ਤਰਸ ਦੇ ਆਧਾਰ ਤੇ ਜਿਹੜੇ ਪੈਂਡਿੰਗ ਪਏ ਨੇ ਚੁਤਾਲੀ ਮੁਲਾਜ਼ਮਾਂ ਦੀਆਂ ਅਪੁਆਇੰਟਮੈਂਟਾਂ, ਉਹ ਵਿੱਚ ਮੰਗ ਪਾਈ ਗਈ ਹੈ ਵੀ ਜਲਦ ਰਿਲੀਜ਼ ਕੀਤੀਆਂ ਜਾਣ। ਉਸ ਤੋਂ ਇਲਾਵਾ ਤਨਖਾਹਾਂ ਦੀ ਮੰਗ ਆ, ਆਊਟਸੋਰਸ 'ਤੇ ਜਿਹੜੇ ਮੁਲਾਜ਼ਮ ਕੰਮ ਕਰ ਰਹੇ ਆ ਵੀ ਉਹਨਾਂ ਨੂੰ ਜਲਦੀ ਮਾਨਯੋਗ ਕਮਿਸ਼ਨਰ ਸਾਹਿਬ ਭੇਜ ਲਿਖ ਕੇ ਸਰਕਾਰ ਨੂੰ ਭੇਜਣ ਤਾਂ ਉਹਨਾਂ ਨੂੰ ਡੀ ਸੀ ਗ੍ਰੇਡ 'ਤੇ ਕੀਤਾ ਜਾਵੇ। ਉਸ ਤੋਂ ਇਲਾਵਾ ਆਟੋ ਵਰਕਸ਼ਾਪ ਦੀਆਂ ਚੰਦ ਮੰਗਾਂ ਨੇ, ਜਿਸ ਤਰ੍ਹਾਂ ਕਿ ਵਾਸ਼ਿੰਗ ਸੈਂਟਰ ਹੈ, ਇਹ ਸਾਡਾ ਅੰਦਰ ਹੋਰ ਵੀ ਜਿਹੜੀਆਂ ਮੇਜਰ ਪ੍ਰੋਬਲਮਾਂ ਨੇ, ਉਸ ਦੇ ਬਾਰੇ ਲਿਖ ਕੇ ਇੱਕ ਅੱਜ ਮੰਗ ਪੱਤਰ ਦਿੱਤਾ ਗਿਆ। ਜੇ ਸਾਡੀਆਂ ਮਾਨਯੋਗ ਕਮਿਸ਼ਨਰ ਸਾਹਿਬ ਕਿਸੇ ਪ੍ਰਕਾਰ ਦੀਆਂ ਬੈਠ ਕੇ ਹੱਲ ਕਰ ਦਿੰਦੇ ਨੇ ਤੇ ਸਾਡੇ ਵੱਲੋਂ ਕੋਈ ਗੱਲ ਨਹੀਂ, ਸੈਟਿਸਫਾਈ ਹੈ। ਜੇ ਸਾਡੀਆਂ ਮੰਗਾਂ ਨਾ ਪੂਰੀ ਹੋਈਆਂ, ਅਸੀਂ ਅਣਮਿੱਥੇ ਸਮੇਂ ਦੀ ਹੜਤਾਲ 'ਤੇ ਜਾਵਾਂਗੇ ਔਰ ਸਮੂਹ ਮੁਲਾਜ਼ਮ ਜਾਵਾਂਗੇ ਔਰ ਅੱਠ ਤੋਂ ਵੱਧ ਸਾਡੇ ਨਾਲ ਜਥੇਬੰਦੀਆਂ ਨੇ। ਆਟੋ ਵਰਕਸ਼ਾਪ ਬੰਦ ਹੋਏਗੀ, ਦਫ਼ਤਰ ਬੰਦ ਹੋਏਗਾ, ਸੀਵਰ ਪ੍ਰਭਾਵਿਤ ਹੋਏਗਾ ਵੀ ਜਿਹੜੇ ਜਿਹੜੇ ਮੁਲਾਜ਼ਮਾਂ ਨੇ ਸਾਡੇ ਨਾਲ ਜਥੇਬੰਦੀਆਂ ਨੇ ਬੈਠ ਕੇ ਆਪਣੇ ਨੋਟ ਨੋਟਿਸ ਦਿੱਤਾ ਸਾਡੇ ਨਾਲ, ਉਹ ਉਨੇ ਹੀ ਦਾਇਰੇ ਬੰਦ ਕੀਤੇ ਜਾਣਗੇ ਅਤੇ ਮੁਲਾਜ਼ਮਾਂ ਨੂੰ ਅਤੇ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਜੋ ਵੀ ਰਹਿਤ ਹੋਏਗਾ ਉਹ ਹੱਲ ਕਰਾਇਆ ਜਾਏਗਾ।
ਉਹਨਾਂ ਨੇ ਮੰਗ ਪੱਤਰ ਪੜ੍ਹ ਕੇ ਸਾਨੂੰ ਕੱਲ੍ਹ ਦਾ ਬਾਰਾਂ ਵਜੇ ਤੋਂ ਬਾਅਦ ਦਾ ਟਾਈਮ ਦੇ ਦਿੱਤਾ ਹੈ, ਜਿਸ 'ਤੇ ਸੋਚ ਵਿਚਾਰ ਕੀਤੀ ਜਾਵੇਗੀ। ਅਗਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਆਉਣ ਵਾਲੇ ਸਮੇਂ ਵਿੱਚ ਸੰਘਰਸ਼ ਦਾ ਰਾਹ ਅਪਣਾਉਣਾ ਪਏਗਾ। ਇਸ ਕਰਕੇ ਅਸੀਂ ਮਾਨਯੋਗ ਕਮਿਸ਼ਨਰ ਜੀ ਨੂੰ ਕਹਿ ਦਿੱਤਾ ਆ, ਉਹਨਾਂ ਨੇ ਪਹਿਲ ਦੇ ਆਧਾਰ 'ਤੇ ਕੱਲ੍ਹ ਦਾ ਸਾਨੂੰ ਟਾਈਮ ਦਿੱਤਾ ਆ, ਮੰਗਾਂ 'ਤੇ ਵਿਚਾਰ ਹੋਏਗੀ। ਅਸੀਂ ਨਹੀਂ ਚਾਹੁੰਦੇ ਵੀ ਹੜਤਾਲਾਂ ਮੁਜ਼ਾਹਰੇ ਕੀਤੇ ਜਾਣ। ਬਾਕੀ ਹਾਲਾਤ ਵੀ ਕਾਰਪੋਰੇਸ਼ਨ ਦੇ ਅਸੀਂ ਸਮਝਦੇ ਜੋ ਹੈਗੇ ਆ, ਪਰ ਸਾਡੀ ਵੀ ਮਜਬੂਰੀ ਆ। ਸਾਨੂੰ ਜਿਹੜੀ ਜਿਹੜੀਆਂ ਜਥੇਬੰਦੀਆਂ, ਸਾਡੇ ਨੁਮਾਇੰਦੇ ਆ, ਜਿਨ੍ਹਾਂ ਤੋਂ ਅਸੀਂ ਮੈਂਬਰਸ਼ਿਪ ਲੈਂਦੇ ਹਾਂ, ਸਾਡੇ ਵਰਕਰ ਆ, ਮੁਲਾਜ਼ਮ ਆ, ਉਹ ਸਾਨੂੰ ਆ ਕੇ ਕਹਿੰਦੇ ਆ ਅਤੇ ਸਾਨੂੰ ਅੱਗੇ ਜਾ ਕੇ ਫਿਰ ਕਰਨਾ ਪੈਂਦਾ। ਇਸ ਲਈ ਕੱਲ੍ਹ ਦੇ ਮੀਟਿੰਗ ਤੋਂ ਬਾਅਦ 'ਚ ਵਿਚਾਰਿਆ ਜਾਏਗਾ ਕੀ ਮੰਗ ਪੱਤਰ, ਕੀ ਫੈਸਲਾ ਹੁੰਦਾ।
ਅੱਜ ਆਵਾਜ਼ ਸੱਚ ਦੀ ਸਾਂਝਾ ਮੋਰਚਾ ਵੱਲੋਂ ਸਮੂਹ ਜਥੇਬੰਦੀਆਂ ਜਿਹੜੀਆਂ ਆਪਾਂ ਇੱਕ ਬਹੱਤਰ ਘੰਟੇ ਦਾ ਨੋਟਿਸ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਦਿੱਤਾ ਹੈ, ਜਿਨ੍ਹਾਂ ਨੇ ਆਸ਼ਵਾਸਨ ਦਵਾਇਆ ਹੈ ਕਿ ਜਿਹੜੀਆਂ ਮੰਗਾਂ ਮੈਂ ਪੜ੍ਹ ਕੇ ਉਹਨੂੰ ਬਰੀਫ ਕਰਕੇ ਤੇ ਆਪਾਂ ਜਲਦੀ ਤੁਹਾਡੇ ਨਾਲ ਬੈਠ ਕੇ ਇਹਦਾ ਹੱਲ ਕੱਢਾਂਗੇ। ਜੇਕਰ ਹੱਲ ਨਾ ਕੋਈ ਨਿਕਲਦਾ ਹੋਇਆ ਨਜ਼ਰ ਆਏਗਾ ਤੇ ਆਪਾਂ ਜਿਹੜਾ ਸੰਘਰਸ਼ ਦਾ ਰਸਤਾ ਅਪਣਾਵਾਂਗੇ, ਉਹ ਉਹਦਾ ਜ਼ਿੰਮੇਵਾਰ ਜਿਹੜਾ ਪ੍ਰਸ਼ਾਸਨ ਹੋਏਗਾ। ਸਾਡੀਆਂ ਸਮੂਹ ਜਿੰਨੀਆਂ ਵੀ ਨੌ ਜਥੇਬੰਦੀਆਂ ਆ, ਜਿਹੜੇ ਹਰ ਕੈਟਾਗਰੀ ਨਾਲ ਜਿਹੜੇ ਰਿਲੇਟਡ ਨੇ, ਚਾਹੇ ਉਹ ਸੀਵਰਮੈਨ ਨੇ, ਚਾਹੇ ਕਲੈਰੀਕਲ ਹੈ, ਇੰਸਪੈਕਟਰ ਰੈਂਕ ਹੈ, ਸਾਰੇ ਟੋਟਲੀ ਆਟੋ ਵਰਕਸ਼ਾਪ ਤੋਂ ਨੇ। ਬੜੀਆਂ ਜਾਇਜ਼ ਜਿਹੀਆਂ ਛੋਟੀਆਂ ਛੋਟੀਆਂ ਮੰਗਾਂ ਨੇ ਜਿਹੜੀਆਂ ਕਿ ਕਮਿਸ਼ਨਰ ਸਾਹਿਬ ਦੇ ਐਂਡ 'ਤੇ ਹੀ ਹੱਲ ਹੋ ਜਾਣੀਆਂ ਆ ਤੇ ਸਾਨੂੰ ਵਿਸ਼ਵਾਸ ਵੀ ਆ ਕਿ ਉਹਦਾ ਕੋਈ ਨਾ ਕੋਈ ਹੱਲ ਜ਼ਰੂਰ ਨਿਕਲੇਗਾ।